ਦੇਖੋ, ਕੋਰਟ ਚੋਂ ਆਏ, ਰਿਮਾਂਡ ਮਿਲਿਆ ਜਾਂ ਨਹੀਂ ਮਿਲਿਆ, ਇਹ ਗੱਲਬਾਤ ਉੱਚੇ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ। ਜੇ ਚੰਗੇ ਕੰਮ ਕਰੋ ਤਾਂ ਹੋ ਸਕਦਾ ਮੂੰਹ ਢੱਕਣ ਦੀ ਨਾ ਹੀ ਲੋੜ ਪਵੇ ਤੁਹਾਨੂੰ।
ਮੇਰਾ ਨਾਮ ਕੇਪੀਐਸ ਭਾਟੀਆ ਹੈ ਤੇ ਮੈਂ ਮਹਾਰਾਜਾ ਫਾਰਮ ਤੋਂ ਪ੍ਰੋਸੀਕਿਊਸ਼ਨ ਸਾਈਡ ਤੋਂ ਪੇਸ਼ ਹੋਇਆ ਮੁਦਈਆਂ ਵੱਲੋਂ। ਤੇ ਅੱਜ ਤੁਹਾਨੂੰ ਦੱਸੀ, ਗੁਰਪ੍ਰੀਤ ਸਿੰਘ ਜੋ ਪੁਰਾਣਾ ਮੈਨੇਜਰ ਸੀਗਾ, ਉਹਨਾਂ ਨਾਲ ਕੰਪਰੋਮਾਈਜ਼ ਹੋ ਗਿਆ ਸਾਡਾ ਤੇ ਹੁਣ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ। ਮਹਾਰਾਜਾ ਫਾਰਮ ਵੱਲੋਂ ਮਾਲਕ ਨੇ ਕਹਿ ਦਿੱਤਾ ਹੈ ਤੇ ਅੱਜ ਤੋਂ ਬਾਅਦ ਉਹਨੇ ਪੈਸੇ ਵੀ ਦੇ ਦੇਣੇ ਆ ਤੇ ਉਹਦੀ ਬੇਲ ਵੀ ਹੋ ਜਾਣੀ ਹੈ।
ਇਹ ਸਰ ਕਦੋਂ ਦਾ ਇੱਥੇ ਕੰਮ ਕਰ ਰਿਹਾ ਸੀ ਮਹਾਰਾਜ?
ਕਾਫੀ ਪੁਰਾਣਾ ਕਰ ਰਿਹਾ ਸੀਗਾ, ਵੈਸੇ ਸਿੰਸੀਅਰ ਸੀਗਾ, ਪਰ ਪੈਸੇ ਵੇਖ ਕੇ ਥੋੜਾ ਹੋ ਗਿਆ ਸੀਗਾ, ਪਰ ਹੁਣ ਉਹ ਆਪਣੀ ਗਲਤੀ ਮੰਨਦਾ ਪਿਆ ਹੈ ਤੇ ਪੈਸੇ ਉਹ ਆਪਣੇ ਕਹਿੰਦੇ ਮੈਂ ਦੇ ਦਾਂਗਾ ਤੇ ਸਾਡੇ ਕੰਪਰੋਮਾਈਜ਼ ਹੋ ਗਿਆ, ਸਾਰੇ ਹਰ ਤਰ੍ਹਾਂ ਦਾ ਕੰਪਰੋਮਾਈਜ਼ ਸਾਡਾ ਉਹਨਾਂ ਨਾਲ ਹੋ ਗਿਆ।
ਪਹਿਲਾਂ ਵੀ ਇੱਥੇ ਜਿਹੜੇ ਮੁਲਾਜ਼ਮ ਸੀ, ਉਹਨਾਂ ਨਾਲ ਇਹਦਾ ਲੜਾਈ ਝਗੜਾ ਰਿਹਾ, ਮਾਮਲੇ ਦਰਜ ਹੋਏ, ਉਹਨਾਂ ਦਾ ਕੀ ਬਣਿਆ ਫਿਲਹਾਲ?
ਹਾਂ, ਹੁੰਦਾ ਸੀਗਾ, ਹੁੰਦਾ ਸੀਗਾ, ਉਹਦੇ ਨਾਲ ਵੀ ਕੰਪਰੋਮਾਈਜ਼, ਉਸ ਕੇਸ ਵੀ ਕੰਪਰੋਮਾਈਜ਼ ਹੋ ਗਿਆ।
ਕੋਈ ਇੱਕ ਮੋਟਰਸਾਈਕਲ ਸੀ, ਉੱਤੇ ਜਾਲੀ ਨੰਬਰ ਹੋਇਆ ਸੀ, ਉਹ ਵੀ ਮਹਾਰਾਜਾ ਫਾਰਮ 'ਚ ਮਿਲਿਆ ਸੀ ਪੁਲਿਸ ਨੂੰ, ਉਹਦੇ ਤੇ ਕੀ ਕਹਿਣਾ ਚਾਹੁੰਦੇ?
ਉਹਦੇ 'ਤੇ ਸਾਨੂੰ ਕੁਝ ਪਤਾ ਨਹੀਂ, ਇਹ ਇੰਨੇ ਹੀ ਨੰਬਰ ਗਲਤ ਲਾਇਆ ਸੀਗਾ, ਉਹ ਆਲਰੇਡੀ FIR ਦੇ ਵਿੱਚ ਲੱਗਾ ਹੋਇਆ ਕਿ ਤੇ ਉਹ ਜੋ ਵੀ ਜੁਰਮਾਨਾ ਹੋਏਗਾ ਜਾਂ ਜੋ ਵੀ ਸਜ਼ਾ ਹੋਏਗੀ, ਉਹ ਆਪਣੇ ਭੁਗਤੇਗਾ।
ਹੁਣ ਜਿਹੜਾ ਰਾਜੀਨਾਮਾ ਹੋਇਆ ਵਾ ਮਹਾਰਾਜਾ ਕੰਪਨੀ ਦੇ ਨਾਲ, ਫਾਰਮ ਦੇ ਨਾਲ, ਉਹਦੇ 'ਚ ਕੀ ਮੇਨ ਤੱਥ ਨੇ ਜਿਹੜੇ ਸਾਡੇ ਦਰਸ਼ਕ ਵੇਖ ਸਕਣ, ਕਿਉਂਕਿ ਕਾਫੀ ਰਿਨਾਊਂਡ ਨਾਮ ਹੈ ਮਹਾਰਾਜਾ ਫਾਰਮ ਦਾ, ਲੱਖਾਂ ਰੁਪਏ ਬੁਕਿੰਗ ਹੈ, ਲੋਕ ਬੜੇ ਵੱਡੇ ਵੱਡੇ ਇੱਥੇ ਪ੍ਰੋਗਰਾਮ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਇਹ ਮਹਾਰਾਜਾ ਫਾਰਮ ਦੇ ਵਿੱਚ ਕੋਈ ਇਹੋ ਜਿਹੀ ਠੱਗੀ ਹੋਈ ਹੈ। ਜੋ ਵੀ ਹੋਇਆ ਸਾਰਾ ਕੁਝ ਨਾਰਮਲ ਜਾਏਗਾ, ਕੋਈ ਇਹੋ ਜਿਹਾ ਨਹੀਂ ਕਿ ਜਿਹੜਾ ਬੰਦਾ ਗਿਲਟੀ ਸੀਗਾ ਉਹ ਫੜਿਆ ਗਿਆ ਸੀਗਾ, ਉਹਦੀ ਇਨਵੈਸਟੀਗੇਸ਼ਨ ਹੋ ਗਈ ਹੈ ਤੇ ਉਸ ਤੋਂ ਬਾਅਦ ਉਹ ਕੰਮ ਕਰੇ ਨਾ ਕਰੇ, ਉਹ ਮਹਾਰਾਜਾ ਫਾਰਮ ਦੱਸਣਗੇ, ਸਾਡਾ ਕੋਈ ਲੈਣਾ ਦੇਣਾ ਨਹੀਂ ਗਾ ਉਹਨਾਂ ਨਾਲ।
ਜਿਨ੍ਹਾਂ ਲੋਕਾਂ ਨੇ ਬੁਕਿੰਗ ਕਰਵਾਈ ਸੀ, ਲੱਖਾਂ ਰੁਪਏ ਦੇ ਕੇ, ਉਹ ਪੈਸੇ ਦਾ ਨੁਕਸਾਨ ਭਰਨਗੇ ਮਹਾਰਾਜਾ ਫਾਰਮ?
ਉਹ ਬੇਫਿਕਰ ਉਹ ਬੇਫਿਕਰ ਹੋ ਜੋ, ਮਹਾਰਾਜਾ ਫਾਰਮ ਆਪਣਾ ਸਾਰਾ ਕੁਝ ਕੰਮ ਕਰੇਗਾ।
ਇਸ ਤੋਂ ਇਲਾਵਾ ਹੋਰ ਕੀ ਸੰਦੇਸ਼ ਹੈ ਬਤੌਰ ਕੌਂਸਲ ਤੁਸੀਂ, ਕਿਉਂਕਿ ਸਾਰਾ ਕੇਸ ਪੁਰਾਣੇ ਸਮੇਂ ਤੋਂ ਤੁਸੀਂ ਹੀ ਦੇਖ ਰਹੇ ਹੋ?
ਇਹਦੇ 'ਚ ਇਹੀ ਸੰਦੇਸ਼ ਹੈ ਕਿ ਦੇਖੋ ਜੀ, ਆਰਾਮ ਇਮਾਨਦਾਰੀ ਨਾਲ ਕੰਮ ਕਰੀ ਜਾਓ ਤੇ ਮਹਾਰਾਜਾ ਫਾਰਮ ਵੀ ਉਹਨੂੰ ਰੱਖ ਲੈਂਦਾ। ਕੋਈ ਵੀ ਮਾਲਕ ਆਪਣੇ ਇਮਾਨਦਾਰ ਬੰਦੇ ਨੂੰ ਚਾਹੁੰਦਾ ਹੈ। ਜੇ ਇਮਾਨਦਾਰੀ ਨਾਲ ਕੰਮ ਕਰੋਗੇ ਤੇ ਕੰਮ ਤੁਹਾਡਾ ਚੱਲੀ ਜਾਊਗਾ ਤੇ ਨਹੀਂ ਕਰੋਗੇ ਤੇ ਫਿਰ ਅੱਜ ਤੁਸੀਂ ਵੇਖ ਲਿਆ ਕਿ ਕਿਸ ਤਰੀਕੇ ਨਾਲ ਕੇਸ ਪਏ ਹੈ, ਕਿਸ ਤਰ੍ਹਾਂ ਨਾਲ ਕਾਨੂੰਨ ਦੀ ਕਾਰਵਾਈ ਦੇ ਵਿੱਚ ਤੁਸੀਂ ਆ ਸਕਦੇ ਹੋ।
ਜਿਹੜੀ 2,90,000 ਦੀ ਠੱਗੀ ਮਾਰੀ ਗਈ ਸੀ ਗੁਰਪ੍ਰੀਤ ਸਿੰਘ ਵੱਲੋਂ, ਪੈਸੇ ਦੇ ਉਹਨੇ ਦੇ ਦਿੱਤੇ?
ਹਾਂਜੀ, ਉਹਨਾਂ ਦੇ ਦਿੱਤੇ ਆ ਤੇ ਉਹਨੇ ਜੇ ਉਹਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹ ਵੀ ਨਾਲ ਆ ਗਏ ਸੀਗੇ। ਉਹ ਕਹਿੰਦਾ ਅਸੀਂ ਦੇਣ ਨੂੰ ਤਿਆਰ ਹਾਂ। ਇਸੇ ਬੇਸ ਤੇ ਗੁਰਪ੍ਰੀਤ ਸਿੰਘ ਨੇ ਆਪਣੇ ਐਫੀਡੇਵਿਟ ਵੀ ਦੇ ਦਿੱਤਾ ਹੈ ਕਿ ਮੈਂ ਮਾਫੀ ਮੰਗਦਾ ਵਾਂ ਜੋ ਮੇਰੇ ਕੋਲ ਗਲਤੀ ਹੋਈ ਹੈ। ਅੱਜ ਤੋਂ ਬਾਅਦ ਮੇਰਾ ਮਹਾਰਾਜਾ ਮਾਲਕ ਦੇ ਨਾਲ ਤੇ ਮਹਾਰਾਜਾ ਮੁਲਾਜ਼ਮਾਂ ਨਾਲ ਕੋਈ ਲੈਣ ਦੇਣ ਨਹੀਂ ਹੋਏਗਾ। ਉਹ ਐਫੀਡੇਵਿਟ ਦੀ ਕਾਪੀ ਤੁਹਾਨੂੰ ਮਹਾਰਾਜਾ ਦੇ ਮੁਲਾਜ਼ਮ ਤੁਹਾਨੂੰ ਦੇ ਦੇਣਗੇ।